ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ ਸੰਤਾਲੀ ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, America News ਬੁਲੇਟਿਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਰਿਫ ਤੋਂ ਬਾਅਦ ਵੀਜ਼ਾ ਤੇ ਸਖਤ ਹੋਇਆ ਅਮਰੀਕਾ, ਐਚ ਵਨ ਬੀ ਵੀਜ਼ਾ ਨੂੰ ਦੱਸਿਆ ਘੁਟਾਲਾ। ਅਮਰੀਕਾ ਦੇ ਵਿੱਤ ਮੰਤਰੀ ਦਾ ਬਿਆਨ, ਕਿਹਾ ਭਾਰਤ ਦੇ ਨਾਲ ਚੰਗਾ ਸੌਦਾ ਹੋ ਸਕਦਾ ਭਵਿੱਖ 'ਚ। ਡੈਨਮਾਰਕ ਦੀ ਵੱਡੀ ਕਾਰਵਾਈ, ਅਮਰੀਕੀ ਰਾਜਦੂਤ ਨੂੰ ਕੀਤਾ ਤਲਬ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਉੱਤੇ ਟੈਰਿਫ ਲਗਾਉਣ ਤੋਂ ਬਾਅਦ ਅਮਰੀਕਾ ਹੁਣ ਵੀਜ਼ਾਸ ਦੇ ਉੱਤੇ ਸਖਤੀ ਕਰ ਰਿਹਾ ਹੈ। ਦਰਅਸਲ ਡੋਨਾਲਡ ਟਰੰਪ ਦੇ ਮੰਤਰੀਆਂ ਦਾ ਕਹਿਣਾ ਹੈ ਕਿ ਐਚ ਵਨ ਬੀ ਵੀਜ਼ਾ ਇੱਕ ਘੁਟਾਲਾ ਹੈ। ਫਲੋਰੀਡਾ ਦੇ ਗਵਰਨਰ ਦਾ ਕਹਿਣਾ ਹੈ ਕਿ ਭਾਰਤੀ ਅਮਰੀਕੀਆਂ ਦੀਆਂ ਨੌਕਰੀਆਂ ਖੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਨ ਕੰਪਨੀਆਂ ਜ਼ਿਆਦਾਤਰ ਐਚ ਵਨ ਬੀ ਵੀਜ਼ਾ ਧਾਰਕ ਭਾਰਤੀਆਂ ਨੂੰ ਤਰਜੀਹ ਦਿੰਦੀਆਂ ਨੇ। ਉਹਨਾਂ ਦਾ ਮੰਨਣਾ ਹੈ ਕਿ ਇਹ ਵਧੇਰੇ ਸਕਿਲਡ ਹੁੰਦੇ ਨੇ। ਉਧਰ ਵੀਜ਼ਾਸ ਉੱਤੇ ਸਖਤੀ ਤਾਂ ਕੀਤੀ ਹੀ ਗਈ ਹੈ, ਇਸ ਦੇ ਨਾਲ ਹੀ ਜਿਹੜੇ ਪੱਤਰਕਾਰ ਕੰਮ ਵਜੋਂ ਅਮਰੀਕਾ ਜਾਂਦੇ ਨੇ ਉਹਨਾਂ ਦੇ ਵੀਜ਼ਾ ਨਿਯਮਾਂ ਨੂੰ ਵੀ ਬਦਲਿਆ ਗਿਆ ਹੈ। ਟੈਰਿਫ ਤੋਂ ਬਾਅਦ ਹੁਣ ਅਮਰੀਕਾ ਨੇ ਵਰਕ ਵੀਜ਼ਾ, ਸਟੂਡੈਂਟ ਵੀਜ਼ਾ ਤੇ ਗ੍ਰੀਨ ਕਾਰਡ ਤੇ ਸਖਤੀ ਵਿਖਾਉਣੀ ਸ਼ੁਰੂ ਕਰ ਦਿੱਤੀ ਹੈ। ਸਰਕਾਰ ਨੇ ਨਵੇਂ ਨਿਯਮ ਲਿਆਉਣ ਦੀ ਤਿਆਰੀ ਕੀਤੀ ਹੈ, ਜਿਸ ਤਹਿਤ ਵਿਦੇਸ਼ੀ ਵਿਦਿਆਰਥੀਆਂ, ਸੱਭਿਆਚਾਰਕ ਪ੍ਰੋਗਰਾਮਾਂ 'ਚ ਆਉਣ ਵਾਲੇ ਲੋਕਾਂ ਅਤੇ ਵਿਦੇਸ਼ੀ ਪੱਤਰਕਾਰਾਂ ਦੀ ਵੀਜ਼ਾ ਮਿਆਦ ਘਟਾਈ ਜਾਵੇਗੀ। ਹੁਣ ਤੱਕ ਇਹਨਾਂ ਲੋਕਾਂ ਨੂੰ ਆਪਣੀ ਜ਼ਰੂਰਤ ਮੁਤਾਬਿਕ ਅਮਰੀਕਾ 'ਚ ਰਹਿਣ ਦੀ ਇਜਾਜ਼ਤ ਸੀ, ਪਰ ਨਵੇਂ ਨਿਯਮ ਅਨੁਸਾਰ ਵਿਦੇਸ਼ੀ ਵਿਦਿਆਰਥੀਆਂ ਅਤੇ ਸੱਭਿਆਚਾਰਕ ਮਹਿਮਾਨਾਂ ਨੂੰ ਚਾਰ ਸਾਲ ਤੱਕ ਦਾ ਵੀਜ਼ਾ ਮਿਲੇਗਾ। ਵਿਦੇਸ਼ੀ ਪੱਤਰਕਾਰਾਂ ਨੂੰ ਦੋ ਸੌ ਚਾਲੀ ਦਿਨਾਂ ਲਈ ਵੀਜ਼ਾ ਮਿਲੇਗਾ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਨਾਲ ਵੀਜ਼ਾ ਧਾਰਕਾਂ ਦੀ ਨਿਗਰਾਨੀ ਆਸਾਨ ਹੋ ਜਾਵੇਗੀ ਤੇ ਦੁਰਵਰਤੋਂ ਨੂੰ ਰੋਕਿਆ ਜਾ ਸਕੇਗਾ। ਪਰ ਇਸ ਫੈਸਲੇ ਦਾ ਸਿੱਧਾ ਅਸਰ ਭਾਰਤੀ I T ਕੰਪਨੀਆਂ ਤੇ ਅਮਰੀਕਾ 'ਚ ਪੜ੍ਹਾਈ ਅਤੇ ਕੰਮ ਕਰਨ ਵਾਲੇ ਭਾਰਤੀਆਂ ਤੇ ਪੈ ਸਕਦਾ ਹੈ। ਇਸ ਦੌਰਾਨ ਅਮਰੀਕਾ ਦੇ ਵਣਜ ਮੰਤਰੀ ਹਾਵਰਡ ਲੂਟਨਿਕ ਤੇ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਐਚ ਵਨ ਬੀ ਵੀਜ਼ਾ ਨੂੰ ਘਪਲਾ ਆਖਿਆ ਹੈ। ਡਿਸੈਂਟਿਸ ਦਾ ਕਹਿਣਾ ਹੈ ਕਿ ਇਸ ਵੀਜ਼ੇ ਤੋਂ ਭਾਰਤ ਦੇ ਲੋਕਾਂ ਨੂੰ ਸਭ ਤੋਂ ਵੱਧ ਫਾਇਦਾ ਹੋ ਰਿਹਾ ਹੈ। ਅਮਰੀਕਾ 'ਚ ਜਾਰੀ ਕੀਤੇ ਜਾਣ ਵਾਲੇ ਐਚ ਵਨ ਬੀ ਵੀਜ਼ੇ ਵਿੱਚੋਂ ਲਗਭਗ ਪਚੱਤਰ ਫੀਸਦੀ ਭਾਰਤੀਆਂ ਨੂੰ ਮਿਲਦਾ ਹੈ। ਭਾਰਤ ਹਰ ਸਾਲ ਲੱਖਾਂ ਇੰਜੀਨੀਅਰਿੰਗ ਤੇ ਕੰਪਿਊਟਰ ਸਾਇੰਸ ਗ੍ਰੈਜੂਏਟ ਪੈਦਾ ਕਰਦਾ ਹੈ, ਜੋ ਅਮਰੀਕਾ ਦੇ ਤਕਨੀਕੀ ਉਦਯੋਗ 'ਚ ਇੱਕ ਵੱਡੀ ਭੂਮਿਕਾ ਨਿਭਾਉਂਦੇ ਨੇ। ਇਨਫੋਸਿਸ, ਟੀ ਸੀ ਐਸ, ਵਿਪਰੋ, ਕੋਗਨੀਜ਼ੈਂਟ ਅਤੇ ਐਚ ਸੀ ਐਲ ਵਰਗੀਆਂ ਕੰਪਨੀਆਂ ਸਭ ਤੋਂ ਵੱਧ H one B visa sponsor ਕਰਦੀਆਂ ਨੇ। ਇਸੇ ਲਈ ਕਿਹਾ ਜਾਂਦਾ ਹੈ ਕਿ ਭਾਰਤ ਅਮਰੀਕਾ ਨੂੰ ਚੀਜ਼ਾਂ ਨਾਲੋਂ ਜ਼ਿਆਦਾ ਲੋਕਾਂ ਯਾਨੀ ਕਿ ਇੰਜੀਨੀਅਰ, ਕਾਡਰ ਅਤੇ ਵਿਦਿਆਰਥੀ ਨਿਰਯਾਤ ਕਰਦਾ ਹੈ। ਟਰੰਪ ਪ੍ਰਸ਼ਾਸਨ ਵਿਦਿਆਰਥੀ ਅਤੇ ਐਕਸਚੇਂਜ ਵੀਜ਼ਾ ਬਾਰੇ ਵੀ ਸਖਤ ਹੈ। ਪਹਿਲਾ ਨਿਯਮ ਸੀ ਕਿ ਜਿੰਨਾ ਚਿਰ ਵਿਦਿਆਰਥੀ ਦਾਖਲ ਹੁੰਦਾ ਹੈ, ਉਸ ਨੂੰ ਰਹਿਣ ਦੀ ਇਜਾਜ਼ਤ ਹੁੰਦੀ ਹੈ, ਪਰ ਹੁਣ ਨਵਾਂ ਨਿਯਮ ਇਹ ਹੈ ਕਿ ਵਿਦਿਆਰਥੀ ਤੇ ਐਕਸਚੇਂਜ ਸਿਰਫ ਚਾਰ ਸਾਲਾਂ ਲਈ ਵੈਧ ਹੋਵੇਗਾ।
ਵਿਦੇਸ਼ੀ ਪੱਤਰਕਾਰਾਂ ਦੀ ਮਿਆਦ ਦੋ ਸੌ ਚਾਲੀ ਦਿਨ ਨਿਰਧਾਰਿਤ ਕੀਤੀ ਜਾਵੇਗੀ, ਜਿਸ ਨੂੰ ਬਾਅਦ 'ਚ ਵਧਾਇਆ ਜਾ ਸਕਦਾ ਹੈ। ਉੱਨੀ ਸੌ ਅਠੱਤਰ ਤੋਂ ਅਮਰੀਕਾ 'ਚ ਨਿਯਮ ਹੈ ਕਿ ਵਿਦਿਆਰਥੀ ਤੇ ਐਕਸਚੇਂਜ ਵੀਜ਼ਾ ਧਾਰਕਾਂ ਨੂੰ ਸਟੇਟਸ ਦੀ ਮਿਆਦ ਦੇ ਆਧਾਰ ਤੇ ਦਾਖਲਾ ਮਿਲਦਾ ਹੈ। ਯਾਨੀ ਜੇਕਰ ਕਿਸੇ ਵਿਦਿਆਰਥੀ ਦਾ ਦਾਖਲਾ ਜਾਰੀ ਹੈ ਤਾਂ ਉਸ ਨੂੰ ਵਾਰ-ਵਾਰ ਇਮੀਗ੍ਰੇਸ਼ਨ ਜਾਂਚਾਂ ਤੋਂ ਬਿਨਾਂ ਅਮਰੀਕਾ 'ਚ ਰਹਿਣ ਦੀ ਆਗਿਆ ਹੈ। ਇਹ ਉਹਨਾਂ ਨੂੰ ਆਪਣੀ ਪੜ੍ਹਾਈ ਜਾਂ ਐਕਸਚੇਂਜ ਪ੍ਰੋਗਰਾਮ ਖਤਮ ਹੋਣ ਤੱਕ ਰਹਿਣ ਦੀ ਆਗਿਆ ਦਿੰਦਾ ਹੈ। ਪਰ ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਪ੍ਰਣਾਲੀ ਸਥਾਈ ਵਿਦਿਆਰਥੀ ਪੈਦਾ ਕਰ ਰਹੀ ਹੈ। ਇਸ ਲਈ ਨਵੇਂ ਨਿਯਮਾਂ ਵਿੱਚ ਐਫ ਅਤੇ ਜੇ ਵੀਜ਼ਾ ਦੀ ਵੈਧਤਾ ਵੱਧ ਤੋਂ ਵੱਧ ਚਾਰ ਸਾਲਾਂ ਤੱਕ ਸੀਮਿਤ ਹੋਵੇਗੀ। ਜੇਕਰ ਕੋਈ ਵਿਦਿਆਰਥੀ ਜਾਂ ਐਕਸਚੇਂਜ ਪ੍ਰੋਗਰਾਮ ਇਸ ਤੋਂ ਵੱਧ ਲੰਬਾ ਹੈ ਤਾਂ ਉਸ ਨੂੰ ਵੀਜ਼ਾ ਐਕਸਟੈਂਸ਼ਨ ਲਈ ਵੱਖਰੇ ਤੌਰ ਤੇ ਅਰਜ਼ੀ ਦੇਣੀ ਪਵੇਗੀ। ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀ ਮਾਸਟਰ ਅਤੇ ਪੀ ਐਚ ਡੀ ਕਰਨ ਲਈ ਅਮਰੀਕਾ ਜਾਂਦੇ ਨੇ। ਆਪਣੀ ਪੜ੍ਹਾਈ ਤੋਂ ਬਾਅਦ ਉਹ ਓ ਪੀ ਟੀ ਪ੍ਰੋਗਰਾਮ ਰਾਹੀਂ ਐਚ ਵਨ ਬੀ ਦੇ ਵਿੱਚ ਦਾਖਲ ਹੁੰਦੇ ਨੇ। ਟਰੰਪ ਪ੍ਰਸ਼ਾਸਨ ਇਸ ਰਸਤੇ ਨੂੰ ਵੀ ਸੀਮਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਸਕੱਤਰ ਹਾਵਰਡ ਲੂਟਨਿਕ ਨੇ ਕਿਹਾ ਹੈ ਕਿ ਮੌਜੂਦਾ ਐਚ ਵਨ ਬੀ ਸਿਸਟਮ ਅਸਲ ਦੇ ਵਿੱਚ ਇੱਕ ਘੁਟਾਲਾ ਹੈ ਜੋ ਅਮਰੀਕੀ ਨੌਕਰੀਆਂ ਨੂੰ ਵਿਦੇਸ਼ੀ ਕਾਮਿਆਂ ਦੇ ਨਾਲ ਭਰ ਰਿਹਾ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਗ੍ਰੀਨ ਕਾਰਡ ਤੇ ਐਚ ਵਨ ਬੀ ਵੀਜ਼ਾ ਦੋਵਾਂ ਨੂੰ ਬਦਲਿਆ ਜਾਵੇਗਾ ਤਾਂ ਜੋ ਅਮਰੀਕਾ ਸਿਰਫ ਉੱਚ ਪ੍ਰਤਿਭਾ ਨੂੰ ਅਟਰੈਕਟ ਕਰੇ। ਲੂਟਨਿਕ ਨੇ ਕਿਹਾ ਹੈ ਕਿ ਔਸਤ ਅਮਰੀਕੀ ਦੀ ਤਨਖਾਹ ਪਚੱਤਰ ਹਜ਼ਾਰ ਡਾਲਰ ਹੈ, ਜਦਕਿ ਔਸਤ ਗ੍ਰੀਨ ਕਾਰਡ ਉਪਭੋਗਤਾ ਛਿਆਹਠ ਹਜ਼ਾਰ ਡਾਲਰ ਕਮਾਉਂਦਾ ਹੈ। ਇਸ ਦਾ ਮਤਲਬ ਹੈ ਕਿ ਅਮਰੀਕਾ ਨੂੰ ਨੁਕਸਾਨ ਹੋ ਰਿਹਾ ਹੈ। ਲੂਟਨਿਕ ਮੁਤਾਬਿਕ ਟਰੰਪ ਇਸ ਪ੍ਰਣਾਲੀ ਨੂੰ ਬਦਲ ਦੇਣਗੇ ਤੇ ਗੋਲਡ ਕਾਰਡ ਪੇਸ਼ ਕਰਨਗੇ। ਇਸ ਦੇ ਨਾਲ ਹੀ ਫਲੋਰੀਡਾ ਦੇ ਗਵਰਨਰ ਰੌਨ ਡਿਸੈਂਟਿਸ ਨੇ ਦੋਸ਼ ਲਗਾਇਆ ਹੈ ਕਿ ਬਹੁਤ ਸਾਰੀਆਂ ਕੰਪਨੀਆਂ ਅਮਰੀਕੀ ਕਰਮਚਾਰੀਆਂ ਨੂੰ ਕੱਢ ਰਹੀਆਂ ਨੇ ਅਤੇ ਐਚ ਵਨ ਬੀ ਕਰਮਚਾਰੀਆਂ ਨੂੰ ਨੌਕਰੀ ਤੇ ਰੱਖ ਰਹੀਆਂ ਨੇ। ਉਹਨਾਂ ਆਖਿਆ ਹੈ ਕਿ ਪਹਿਲਾਂ ਇਹ ਦਾਅਵਾ ਕੀਤਾ ਜਾਂਦਾ ਸੀ ਕਿ ਦੁਨੀਆ ਦੀ ਸਭ ਤੋਂ ਵਧੀਆ ਪ੍ਰਤਿਭਾ ਐਚ ਵਨ ਬੀ ਤੋਂ ਆਉਂਦੀ ਹੈ, ਪਰ ਅਸਲ 'ਚ ਅਜਿਹਾ ਤਾਂ ਕੁਝ ਨਹੀਂ। ਇਹ ਕਾਰਡ ਉਹਨਾਂ ਵਿਦੇਸ਼ੀਆਂ ਨੂੰ ਸਥਾਈ ਨਿਵਾਸ ਦੇਵੇਗਾ ਜੋ ਅਮਰੀਕਾ 'ਚ ਪੰਜ ਮਿਲੀਅਨ ਡਾਲਰ ਦਾ ਨਿਵੇਸ਼ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ ਢਾਈ ਲੱਖ ਲੋਕਾਂ ਨੇ ਇਸ ਯੋਜਨਾ ਦੇ ਵਿੱਚ ਇੰਟਰਸਟ ਵਿਖਾਇਆ ਹੈ ਅਤੇ ਇਸ ਨਾਲ ਇੱਕ ਪੁਆਇੰਟ ਪੱਚੀ ਟ੍ਰਿਲੀਅਨ ਡਾਲਰ ਦਾ ਮਾਲੀਆ ਪੈਦਾ ਹੋ ਗਿਆ ਹੈ। ਐਚ ਵਨ ਬੀ ਵੀਜ਼ਾ ਦੇ ਪ੍ਰਤੀ ਡੋਨਾਲਡ ਟਰੰਪ ਦਾ ਰਵੱਈਆ ਹਮੇਸ਼ਾ ਉਲਝਣ ਵਾਲਾ ਰਿਹਾ ਹੈ। ਕਦੇ ਉਹ ਇਸ ਦਾ ਸਮਰਥਨ ਕਰਦੇ ਨੇ, ਕਦੇ ਵਿਰੋਧ ਕਰਦੇ ਨੇ। ਜਨਵਰੀ ਦੋ ਹਜ਼ਾਰ ਪੱਚੀ 'ਚ ਟਰੰਪ ਨੇ ਸਪਸ਼ਟ ਤੌਰ ਤੇ ਕਿਹਾ ਸੀ ਕਿ ਉਹ H one B visa programme ਦਾ ਸਮਰਥਨ ਕਰਦੇ ਨੇ। ਇੱਕ ਪਾਸੇ ਉਹ ਮੰਨਦੇ ਨੇ ਕਿ ਅਮਰੀਕਾ ਨੂੰ ਬਹੁਤ ਸਮਰੱਥ ਲੋਕਾਂ ਨੂੰ ਇੱਥੇ ਆਉਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਤਾਂ ਜੋ ਉਹ ਅਮਰੀਕੀਆਂ ਨੂੰ ਵੀ ਸਿਖਲਾਈ ਦੇ ਸਕਣ ਜੋ ਯੋਗ ਨਹੀਂ। ਟਰੰਪ ਨੇ ਆਖਿਆ ਸੀ ਕਿ ਇਹ ਸਿਰਫ ਇੰਜੀਨੀਅਰਸ ਤੱਕ ਸੀਮਿਤ ਨਹੀਂ ਹੋਣਾ ਚਾਹੀਦਾ, ਸਗੋਂ ਇਸ ਵਿੱਚ ਹਰ ਪੱਧਰ ਦੇ ਲੋਕ ਸ਼ਾਮਿਲ ਹੋਣੇ ਚਾਹੀਦੇ ਨੇ। ਪਰ ਸਮੱਸਿਆ ਇਹ ਹੈ ਕਿ ਟਰੰਪ ਦਾ ਰੁਖ ਉਹਨਾਂ ਦੇ ਮੂਡ ਤੇ ਨਿਰਭਰ ਕਰਦਾ ਹੈ ਤੇ ਅਕਸਰ ਬਦਲਦਾ ਰਹਿੰਦਾ ਹੈ। ਦੂਜੇ ਪਾਸੇ ਉਹ ਇਹ ਵੀ ਕਹਿੰਦੇ ਸੀ ਕਿ ਇਸ ਪ੍ਰੋਗਰਾਮ ਦੀ ਦੁਰਵਰਤੋਂ ਹੋ ਰਹੀ ਹੈ ਤੇ ਇਹ ਅਮਰੀਕੀ ਕਾਮਿਆਂ ਤੇ ਆਰਥਿਕ ਬੋਝ ਪਾ ਰਿਹਾ ਹੈ। ਉਸਨੇ ਇਸ ਨੂੰ ਇੱਕ ਅਜਿਹੀ ਪ੍ਰਣਾਲੀ ਵਜੋਂ ਦੱਸਿਆ ਜਿਸ ਰਾਹੀਂ ਕੰਪਨੀਆਂ ਸਸਤੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਦੀਆਂ ਨੇ ਤੇ ਅਮਰੀਕੀ ਕਾਮੇ ਆਪਣੀਆਂ ਨੌਕਰੀਆਂ ਗਵਾ ਦਿੰਦੇ ਨੇ। ਇਧਰ ਅਮਰੀਕਾ ਦੇ ਵਿੱਤ ਮੰਤਰੀ ਬੈਸੈਂਟ ਦੀ ਜੇ ਮੈਂ ਗੱਲ ਕਰਾਂ ਤਾਂ ਫਿਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭਾਰਤ ਦੇ ਨਾਲ ਚੰਗਾ ਸੌਦਾ ਕਰ ਸਕਦੇ ਹਾਂ। ਦੋਵਾਂ ਹੀ ਦੇਸ਼ਾਂ ਦੇ ਵਿਚਾਲੇ ਚੰਗੇ ਸੰਬੰਧਾਂ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ।
ਦੱਸ ਦਈਏ, ਹਾਲ ਹੀ ਫਿਲਹਾਲ ਦੇ ਵਿੱਚ ਪੰਜਾਹ ਫੀਸਦੀ ਟੈਰਿਫ ਭਾਰਤ ਦੇ ਉੱਤੇ ਲਗਾਇਆ ਗਿਆ ਹੈ ਔਰ ਪੰਜਾਹ ਫੀਸਦੀ ਟੈਰਿਫ ਦੇ ਉੱਤੇ ਭਾਰਤ ਦਾ ਬਿਆਨ ਹੈ, ਭਾਰਤ ਦਾ ਕਹਿਣਾ ਹੈ ਕਿ ਸਾਨੂੰ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ, ਜਦਕਿ ਹੋਰ ਵੀ ਬਹੁਤ ਸਾਰੇ ਦੇਸ਼ ਨੇ ਜਿਹੜੇ ਰੂਸ ਤੋਂ ਤੇਲ ਖਰੀਦਦੇ ਨੇ, ਅਮਰੀਕਾ ਨੇ ਉਹਨਾਂ ਨੂੰ ਤਾਂ ਕੁਝ ਨਹੀਂ ਕਿਹਾ। ਭਾਰਤ ਨਾਲ ਟੈਰਿਫ ਵਿਵਾਦ ਦੇ ਵਿਚਾਲੇ ਅਮਰੀਕਾ ਨੂੰ ਉਮੀਦ ਹੈ ਕਿ ਉਹ ਭਾਰਤ ਨਾਲ ਇੱਕ ਚੰਗੇ ਰਿਪੀਟ ਇੱਕ ਚੰਗੇ ਸਮਝੌਤੇ ਤੇ ਪਹੁੰਚ ਸਕਦਾ ਹੈ। ਅਮਰੀਕੀ ਖਜ਼ਾਨਾ ਸਕੱਤਰ ਸਕਾਟ ਬੈਸੈਂਟ ਨੇ ਇੱਕ ਇੰਟਰਵਿਊ 'ਚ ਆਖਿਆ ਹੈ ਕਿ ਭਾਰਤ ਅਮਰੀਕਾ ਸੰਬੰਧ ਕਾਫੀ ਗੁੰਝਲਦਾਰ ਨੇ, ਪਰ ਉਹਨਾਂ ਨੂੰ ਵਿਸ਼ਵਾਸ ਹੈ ਕਿ ਦੋਵੇਂ ਦੇਸ਼ ਅੰਤ ਦੇ ਵਿੱਚ ਇਕੱਠੇ ਜ਼ਰੂਰ ਹੋਣਗੇ। ਅਮਰੀਕਾ ਨੇ ਭਾਰਤ ਤੇ ਪੰਜਾਹ ਫੀਸਦੀ ਟੈਰਿਫ ਲਗਾਇਆ ਹੈ, ਜੋ ਲਾਗੂ ਹੋ ਗਿਆ ਹੈ। ਇਹ ਦੁਨੀਆ 'ਚ ਸਭ ਤੋਂ ਵੱਧ ਟੈਰਿਫ ਹੈ। ਇਸ ਬਾਰੇ ਭਾਰਤ ਦੇ ਵਿਦੇਸ਼ ਰਾਜ ਮੰਤਰੀ ਕੀਰਤੀਵਰਧਨ ਸਿੰਘ ਨੇ ਕਿਹਾ ਹੈ ਕਿ ਅਮਰੀਕਾ ਨੇ ਜਾਣਬੁੱਝ ਕੇ ਭਾਰਤ ਨੂੰ ਵੱਖਰੇ ਤੌਰ ਤੇ ਨਿਸ਼ਾਨਾ ਬਣਾਇਆ ਹੈ, ਜਦਕਿ ਹੋਰ ਦੇਸ਼ ਵੀ ਰੂਸ ਤੋਂ ਤੇਲ ਖਰੀਦ ਰਹੇ ਨੇ। ਸਕਾਟ ਬੈਸੈਂਟ ਨੂੰ ਇੱਕ ਟੀਵੀ ਚੈਨਲ ਤੇ ਭਾਰਤ ਅਤੇ ਅਮਰੀਕਾ ਵਿਚਾਲੇ ਟੈਰਿਫ ਤੇ ਰੂਸੀ ਤੇਲ ਖਰੀਦਦਾਰੀ ਬਾਰੇ ਸਵਾਲ ਕੀਤਾ ਗਿਆ। ਐਂਕਰ ਨੇ ਉਹਨਾਂ ਨੂੰ ਪੁੱਛਿਆ ਕਿ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਹਾਲ ਹੀ ਦੇ ਵਿੱਚ ਕਿਹਾ ਕਿ ਜੇਕਰ ਅਮਰੀਕਾ ਨੂੰ ਭਾਰਤ ਦੁਆਰਾ ਰੂਸ ਤੋਂ ਤੇਲ ਖਰੀਦਣ ਨਾਲ ਕੋਈ ਸਮੱਸਿਆ ਹੈ ਤਾਂ ਅਮਰੀਕਾ ਨੂੰ ਭਾਰਤ ਤੋਂ ਰਿਫਾਈਨਡ ਤੇਲ ਖਰੀਦਣਾ ਬੰਦ ਕਰ ਦੇਣਾ ਚਾਹੀਦਾ ਹੈ। ਇਸ ਸਵਾਲ ਦੇ ਜਵਾਬ ਦੇ ਵਿੱਚ ਵਿੱਤ ਮੰਤਰੀ ਬੈਸੈਂਟ ਨੇ ਕਿਹਾ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਅਮਰੀਕਾ ਸਭ ਤੋਂ ਵੱਡੀ ਅਰਥ ਵਿਵਸਥਾ। ਅੰਤ 'ਚ ਅਸੀਂ ਦੋਵੇਂ ਇਕੱਠੇ ਹੋਵਾਂਗੇ। ਬੈਸੈਂਟ ਨੇ ਟਰੰਪ ਦੇ ਇਸ ਰੁਖ ਨੂੰ ਦੁਹਰਾਇਆ ਹੈ ਕਿ ਜਦੋਂ ਵਪਾਰ ਅਸੰਤੁਲਨ ਹੁੰਦਾ ਹੈ ਤਾਂ ਘਾਟੇ ਵਾਲੇ ਦੇਸ਼ ਨੂੰ ਫਾਇਦਾ ਹੁੰਦਾ ਹੈ, ਜਦਕਿ ਜ਼ਿਆਦਾ ਵੇਚਣ ਵਾਲੇ ਦੇਸ਼ ਨੂੰ ਚਿੰਤਾ ਕਰਨੀ ਚਾਹੀਦੀ ਹੈ। ਉਹਨਾਂ ਆਖਿਆ ਹੈ ਕਿ ਭਾਰਤ ਸਾਨੂੰ ਸਮਾਨ ਵੇਚ ਰਿਹਾ ਹੈ, ਉਹਨਾਂ ਦੇ ਟੈਰਿਫ ਬਹੁਤ ਜ਼ਿਆਦਾ ਨੇ ਤੇ ਸਾਡੇ ਕੋਲ ਵੱਡਾ ਘਾਟਾ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਉਹ ਭਾਰਤੀ ਰੁਪਏ 'ਚ ਕਾਰੋਬਾਰ ਕਰਨ ਬਾਰੇ ਚਿੰਤਤ ਨੇ, ਤਾਂ ਉਹਨਾਂ ਆਖਿਆ ਕਿ ਭਾਰਤੀ ਰੁਪਈਆ ਇਸ ਸਮੇਂ ਡਾਲਰ ਦੇ ਮੁਕਾਬਲੇ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਹੈ, ਇਸ ਲਈ ਉਹ ਇਸ ਬਾਰੇ ਚਿੰਤਤ ਨਹੀਂ ਹਨ। ਉਹਨਾਂ ਆਖਿਆ ਹੈ, ਮੈਂ ਬਹੁਤ ਸਾਰੀਆਂ ਚੀਜ਼ਾਂ ਬਾਰੇ ਚਿੰਤਿਤ ਹਾਂ, ਪਰ ਰੁਪਏ ਦੇ ਵਿਸ਼ਵ ਵਿਆਪੀ ਮੁਦਰਾ ਬਣਨ ਦਾ ਮੁੱਦਾ ਇਸ ਵਿੱਚ ਸ਼ਾਮਿਲ ਨਹੀਂ ਹੈ। ਬੇਸੈਂਟ ਨੇ ਆਖਿਆ ਹੈ ਕਿ ਰਾਸ਼ਟਰਪਤੀ ਟਰੰਪ ਤੇ ਪ੍ਰਧਾਨ ਮੰਤਰੀ ਮੋਦੀ ਦੇ ਸੰਬੰਧ ਬਹੁਤ ਚੰਗੇ ਨੇ। ਹਾਲਾਂਕਿ ਉਹਨਾਂ ਤੇ ਉਧਰ ਡੈਨਮਾਰਕ ਦੀ ਅਮਰੀਕਾ ਦੇ ਉੱਤੇ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਦਰਅਸਲ ਡੈਨਮਾਰਕ ਨੇ ਜਿਗਰਾ ਵਿਖਾਉਂਦਿਆਂ ਹੋਇਆਂ ਅਮਰੀਕੀ ਰਾਜਦੂਤ ਨੂੰ ਤਲਬ ਕੀਤਾ ਹੈ। ਮਾਮਲਾ ਦੱਸਿਆ ਜਾ ਰਿਹਾ ਹੈ ਗ੍ਰੀਨਲੈਂਡ ਦੇ ਉੱਤੇ ਕਬਜ਼ਾ ਕਰਨ ਦਾ। ਡੈਨਮਾਰਕ ਦੇ ਵਿਦੇਸ਼ ਮੰਤਰੀ ਨੇ ਦੇਸ਼ 'ਚ ਚੋਟੀ ਦੇ ਅਮਰੀਕੀ ਰਾਜਦੂਤ ਨੂੰ ਗੱਲਬਾਤ ਲਈ ਤਲਬ ਕੀਤਾ ਹੈ। ਇਹ ਕਦਮ ਉਦੋਂ ਉਠਾਇਆ ਗਿਆ ਹੈ ਜਦੋਂ ਮੁੱਖ ਰਾਸ਼ਟਰੀ ਪ੍ਰਸਾਰਕ ਨੇ ਖਬਰ ਦਿੱਤੀ ਸੀ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਜੁੜੇ ਘੱਟੋ-ਘੱਟ ਤਿੰਨ ਲੋਕ ਗ੍ਰੀਨਲੈਂਡ ਦੇ ਵਿੱਚ ਗੁਪਤ ਤਰੀਕੇ ਨਾਲ ਪ੍ਰਭਾਵ ਜਮਾਉਣ ਲਈ ਮੁਹਿੰਮ ਚਲਾ ਰਹੇ ਨੇ। ਟਰੰਪ ਦੀਆਂ ਨਜ਼ਰਾਂ ਆਰਕਟਿਕ ਦੇ ਵਿੱਚ ਇੱਕ ਵਿਸ਼ਾਲ ਅਰਧ ਖੁਦਮੁਖਤਿਆਰ ਡੈਨਿਸ਼ ਖੇਤਰ ਗ੍ਰੀਨਲੈਂਡ ਤੇ ਨੇ। ਅਮਰੀਕੀ ਨਾਟੋ ਸਹਿਯੋਗੀ ਡੈਨਮਾਰਕ ਅਤੇ ਗ੍ਰੀਨਲੈਂਡ ਨੇ ਕਿਹਾ ਹੈ ਕਿ ਇਹ ਟਾਪੂ ਵਿਕਰੀ ਲਈ ਨਹੀਂ ਹੈ। ਉਹਨਾਂ ਨੇ ਅਮਰੀਕਾ ਦੇ ਵੱਲੋਂ ਉੱਥੇ ਖੁਫੀਆ ਜਾਣਕਾਰੀ ਇਕੱਠੇ ਕਰਨ ਦੀਆਂ ਰਿਪੋਰਟਾਂ ਦੀ ਵੀ ਨਿੰਦਾ ਕੀਤੀ ਹੈ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਟੈਰਿਫ ਤੋਂ ਬਾਅਦ ਵੀਜ਼ਾ ਤੇ ਸਖਤ ਹੋਇਆ ਅਮਰੀਕਾ, H one B visa ਨੂੰ ਦੱਸਿਆ ਘੁਟਾਲਾ। ਅਮਰੀਕਾ ਦੇ ਵਿੱਤ ਮੰਤਰੀ ਦਾ ਬਿਆਨ, ਕਿਹਾ ਭਾਰਤ ਦੇ ਨਾਲ ਚੰਗਾ ਸੌਦਾ ਹੋ ਸਕਦਾ ਭਵਿੱਖ 'ਚ। ਡੈਨਮਾਰਕ ਦੀ ਵੱਡੀ ਕਾਰਵਾਈ, ਅਮਰੀਕੀ ਰਾਜਦੂਤ ਨੂੰ ਕੀਤਾ ਤਲਬ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।